ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ।
ਨਹੀਂ, ਆ ਦੁਬਾਰਾ ਫੇਰ ਬਣਾਈ ਜਾਂਦਾ, ਹੁਣੇ ਆ ਜੂਗੀ ਅੱਧੇ ਘੰਟੇ ਤੱਕ।
ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ।
ਚਲੋ ਜੀ, ਇੱਕ ਮਿੰਟ ਕਰਦੇ ਗੱਲ, ਮੈਨੂੰ ਵੀਡੀਓ ਪਾ ਲੈਣ ਦਿਓ, ਉਹਨੇ ਚਲਾਤੀ ਹੈ, ਮੁੜ ਕੇ ਤੁਹਾਡੇ ਨਾਲ ਬਾਅਦ ਚ ਕਰਦਾ ਜੀ ਗੱਲ।
ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹੈਮਰ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ।
ਕੋਈ ਗੱਲ ਨਹੀਂ, ਕੋਈ ਕੋਈ ਗੱਲ ਨਹੀਂ, ਇੱਕ ਮਿੰਟ ਫੋਨ ਤਾਂ ਕਰ ਲੈਣਾ ਤੁਹਾਡੇ ਨਾਲ ਗੱਲ।
ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ, ਸੋਹਣੀਆਂ ਵਹਿੜਾਂ, ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਾਈ ਜੀ ਸਤਿ ਸ੍ਰੀ ਅਕਾਲ।
ਨਾਮ ਦੱਸ ਦਈਏ ਜੀ,
ਅਜੈ ਸਿੰਘ ਨਾਂ ਜੀ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਫੋਨ ਨੰਬਰ ਦੱਸ ਦਈਏ, ਆਪੇ ਲਾਉਣਾ ਪਊ ਮੈਨੂੰ।
ਫੋਨ ਨੰਬਰ ਤੈਨੂੰ ਦੱਸਣਾ ਪੈਣਾ। ਹਾਂ ਆਪੇ ਜੀ।
ਦੋਸਤੋ, ਬੰਦਾ ਇਮਾਨਦਾਰ ਆ ਪਰ ਹੈਗਾ ਅਨਪੜ੍ਹ। ਫੋਨ ਨੰਬਰ ਮੈਂ ਹੀ ਸਕਰੀਨ ਤੇ ਚਲਾ ਦੂੰਗਾ। ਦੋ ਪਸ਼ੂ ਸੇਲ ਹੈ। ਇੱਕ ਨੰਬਰ ਦਾ ਕਹਿੰਦਾ ਮੈਂ ਸੂਆ ਜਾਇਆ, ਪਹਿਲਾਂ ਤਾਂ ਕੱਲ ਲਾਲ ਦੀ ਵੀਡੀਓ ਬਣਾਈ ਸੀ ਇਸ ਮੌਕੇ ਆਪਾਂ,
ਹਾਂਜੀ, ਲਾਲ ਦੀ ਬਣਾਈ ਸੀ, ਉਹ ਤਾਂ ਸੇਲ ਹੋ ਗਈ ਜੀ।
ਠੀਕ ਹੈ।
ਹਾਂਜੀ, ਤੇ ਹਾਂ ਉਹ ਵੀ ਸੇਲ ਹੋ ਗਈਆਂ ਜੀ, ਉਹ ਵੀ ਸੇਲ ਹੋ ਗਈਆਂ ਜੀ।
ਪਰਸੋਂ ਬਣਾਈ ਸੀ ਇੱਕ, ਚੌਥੇ ਬਣਾਈ ਸੀ ਇੱਕ, ਇੱਕ ਪੰਜਵੇਂ ਬਣਾਈ ਸੀ,
ਹਾਂ ਉਹ ਵੀ ਸੇਲ ਹੋ ਗਈਆਂ ਜੀ, ਸਾਰੀਆਂ ਸੇਲ ਹੋ ਗਈਆਂ ਜੀ।
ਸਾਰੀਆਂ ਸੇਲ ਹੋ ਗਈਆਂ।
ਹਾਂ ਤੇ ਬਸ ਆਹ ਵੀ ਇਹਨਾਂ ਬਸ ਨੇੜੇ ਹੀ ਕੰਮ ਇਹਨਾਂ ਦਾ।
ਠੀਕ ਹੈ।
ਹਾਂ ਬਾਈਆਂ ਵਾਲੀ ਨੂੰ ਘਕਾ ਦੇ ਵੀ ਕਿੰਨੇ ਗਾਹਕ ਖੜੇ, ਅਗਲੇ ਵੇਖ ਵੀ ਲੈਣਗੇ ਹੈਂ।
ਹੂੰ ਹੋਰ ਜੀ ਖਾਨ ਸਾਹਿਬ, ਸਤਿ ਸ਼੍ਰੀ ਅਕਾਲ।
ਤੇ ਇਹ ਤੀਜਾ ਸੂਆ ਸੂਣਾ ਜੀ ਇਹਨੇ,
ਠੀਕ ਹੈ। ਕਿੰਨੇ ਕੁ ਦਿਨ ਲੈ ਜੂ,
ਦਿਨ ਲੈ ਜੂਗੀ ਬਸ ਪੰਜਾਂ ਛੇਆਂ ਦਿਨਾਂ ਦੇ ਵਿੱਚ ਵਿੱਚ ਹੀ ਸੂਪਣਾ ਜੀ ਇਹਨੇ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਦੇ ਦੂਗੀ ਸਤਾਰਾਂ ਅਠਾਰਾਂ ਲੀਟਰ।
ਜਾਇਜ਼ ਜਿਹਾ ਮੁੱਲ
ਜਾਇਜ਼ ਮੁੱਲ ਇਹਦਾ ਪੰਤਾਲੀ ਹਜ਼ਾਰ ਰੁਪਈਆ ਜੀ।
ਕੱਢੀਏ ਬਾਹਰ ਨੂੰ। ਹਾਂ ਦੋਸਤੋ, ਇੱਕ ਨੰਬਰ ਪੰਜਾਂ ਛੇਆਂ ਦਿਨਾਂ ਦੀ ਬਾਈ ਕਹਿੰਦਾ ਕੱਚੀ ਹੈ, ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ, ਝੋਲ ਵਾਲੀ ਵੱਛੀ ਹੈ, ਲੇਵਾ ਲਾਊ ਬਹੁਤ, ਵਾਲ ਢਿੱਲਾਂ ਤੁਸੀਂ ਵੇਖ ਸਕਦੇ ਆ, ਹਵਾਨੇ ਤੇ ਚਾਰ ਛਪੇਰੇ ਹੀ ਬਹੁਤ ਪਈਆਂ, ਸਾਰੀ ਵਾਲ ਢਿੱਲ ਕੱਢ ਕੇ ਸੂਣਾ, ਕੱਲੀ ਕੱਚੀ ਕੱਚੀ ਆ, ਪੰਜ ਛੇ ਦਿਨ ਜਿੱਦਣ ਤਿਆਰ ਹੋ ਜਾਂਦੀ ਵੱਛੀ। ਜਿੱਦਾਂ ਕੱਲ ਵਾਲੀ ਵੈੜ ਦੀ ਤੁਸੀਂ ਵੀਡੀਓ ਵੇਖੀ ਸੀ, ਉਹਦਾ ਲੇਵਾ ਵੇਖਿਆ ਸੀ, ਤੇ ਉਹਦੇ ਜਿੱਡਾ ਹੀ ਲੇਵਾ ਇਹਨੇ ਕਰਮ ਵਾਲੀ ਨੇ ਤਿਆਰ ਕਰਨਾ, ਪੂਰਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕਰਕੇ ਸੂ। ਕੱਲੀ ਕੱਚੀ ਕੱਚੀ ਆ, ਨਵਾਂ ਹਣ, ਦੂਜਾ ਸੂਆ, ਗਰਮੀ ਰਹਿਤ ਵੱਛੀ, ਦੁੱਧ ਮੱਝ ਵਰਗਾ, ਮੁੱਲ ਸਿਰਫ ਪੰਤਾਲੀ ਹਜ਼ਾਰ। ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਕੋਈ ਚੁਤਾਲੀ ਪੰਤਾਲੀ ਹਜ਼ਾਰ ਦੀ ਵਹਿੜ ਅੱਜ ਕੱਲ੍ਹ ਦਿੰਦਾ ਵੀ ਕੌਣ ਆ, ਪਰ ਬਿਲਕੁਲ ਜਾਇਜ਼ ਮੁੱਲ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਬਿਲਕੁਲ ਸਸਤੇ ਮੁੱਲ ਦੀ, ਦੂਜਾ ਸੂਆ, ਗਰਮੀ ਰਹਿਤ ਵੱਛੀ, ਮੱਝ ਵਰਗਾ ਦੁੱਧ ਉਹ ਜਮਾ ਚਿੱਟਾ, ਗਰਮੀਓ ਗਰਮੀ ਕਰਮ ਵਾਲੀ ਦੁੱਧ ਦੇ ਨਜ਼ਾਰੇ ਦੇ ਦੂ। ਥਣ ਸੋਹਣੇ ਹੱਥ ਦੀ ਚਵਾਈ ਵਾਲੇ, ਗੈਪ 'ਚ ਲੱਗੇ ਹੋਏ ਆ, ਸੀਲ ਸਾਊ ਪੂਰੀ ਆ, ਤੁਸੀਂ ਵੇਖ ਸਕਦੇ ਆ। ਦੂਜੇ ਸੂਏ ਸੂੰਦੀ ਆ। ਮੁੱਲ ਜੈ ਪੰਤਾਲੀ ਹਜ਼ਾਰ ਤੋਂ ਮਾਨ ਹੋ ਜੂ ਥੋੜਾ ਕਣਾ।
ਹਾਂ ਮਾਣ ਤਾਣ ਕਰਾਂਗੇ ਜੀ।
ਦੋ ਨੰਬਰ ਦਾ ਕਹਿਣਾ ਮੈਂ ਸੂਆ
ਉਹ ਤਾਂ ਪਹਿਲਾਂ ਹੀ ਹੈ ਜੀ, ਪਲੂਣ ਆ ਤਾਂ ਬਸ ਉਹ ਪੰਜ ਸੱਤ ਦਿਨ ਹੀ ਇਹਨੇ ਲੈਣੀ ਹੈ ਜੀ।
ਕਿੰਨੇ ਕੁ ਦਿਨ ਲੈ ਜੂ, ਕਿੰਨਾ ਕੁ ਦੁੱਧ ਦੇ ਦੂ?
ਦੁੱਧ ਉਹਦਾ ਵੀ ਇੰਨਾ ਹੀ ਕੱਢੂਗੀ, ਸਤਾਰਾਂ ਅਠਾਰਾਂ ਲੀਟਰ ਹੀ ਇਹਨੇ ਦੇ ਦੇਣਾ ਦੁੱਧ।
ਜਾਇਜ਼ ਜਿਹਾ ਮੁੱਲ,
ਜਾਇਜ਼ ਪੰਤਾਲੀ ਹਜ਼ਾਰ ਹੀ ਇਹਦਾ।
ਇਹ ਵੀ ਪੰਤਾਲੀ ਦੇ, ਜੇ ਕੋਈ ਜੋੜਾ ਲੈ ਲੂ ਪੂਰਾ ਵੱਧ ਹੋ ਜੂ।
ਹਾਂ ਇਹ ਵੀ ਪੰਤਾਲੀ ਦੀ। ਹਾਂ ਜੋੜਾ ਫਿਰ ਮਾਣ ਵੱਧ ਕਰ ਦਿਆਂਗੇ।
ਕੱਢੀਏ ਬਾਹਰ ਨੂੰ। ਦੋਸਤੋ, ਇੱਕ ਨੰਬਰ ਵੀ ਪੰਤਾਲੀ ਹਜ਼ਾਰ ਦੀ, ਦੋ ਨੰਬਰ ਵੀ ਪੰਤਾਲੀ ਹਜ਼ਾਰ ਦੀ, ਨੱਬੇ ਦਾ ਜੋੜਾ ਬਣਦਾ। ਤੇ ਜੇ ਕੋਈ ਜੋੜਾ ਲੈ ਲੂ ਫਿਰ ਬਾਈ ਕਹਿੰਦਾ ਖੁੱਲਾ ਮਾਨ ਤਾਨ ਕਰ ਦੂੰ। ਇੰਨੇ ਕੁ ਦਿਨ ਹੀ ਇਹ ਲੈ ਜੂ, ਕੋਈ ਦਿਹਾੜੀ ਪਹਿਲਾਂ ਸੂਬੂ, ਕੋਈ ਇੱਕ ਅੱਧਾ ਦਿਨ ਬਾਅਦ ਸੂਬੂ, ਲਗਭਗ ਸੇਮ ਹੀ ਦਿਨਾਂ ਦੀਆਂ ਕੱਚੀਆਂ ਵਹਿੜਾਂ।
ਇੱਕੇ ਘਰੋਂ ਹੀ ਬਾਈ ਕਹਿੰਦਾ ਆਈਆਂ ਦੋਵੇਂ, ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਕਿਲੋ ਖੁੱਲਾ ਦੁੱਧ ਪਿਆ ਦੇਣਗੀਆਂ। ਸੋਹਣੀ ਵੱਛੀ ਆ, ਕੱਦ ਕਾਠ ਵਾਲੀ ਆ, ਮੁੱਲ ਜਮਾਂ ਹੀ ਜਾਇਜ਼। ਐਦੂ ਘੱਟ ਮੁੱਲ ਤੁਹਾਨੂੰ ਵੀ ਪਤਾ ਆਉਂਦਾ ਵੀ ਕੀ ਆ। ਤੀਹ ਤੀਹ ਬੱਤੀ ਬੱਤੀ ਹਜ਼ਾਰ ਦੀਆਂ ਤਾਂ ਤੋਕੜਾਂ ਵਿਕੀ ਜਾਂਦੀਆਂ ਅੱਜ ਕੱਲ, ਅਵਸਰ ਵਹਿੜਾਂ ਅਠਾਰਾਂ ਅਠਾਰਾਂ ਵੀਹ ਵੀਹ ਹਜ਼ਾਰ ਦੀਆਂ ਵਿਕੀ ਜਾਂਦੀਆਂ। ਇਹ ਤਾਂ ਫੇਰ ਕਰਮ ਵਾਲੀਆਂ ਹੋਰ ਪੰਜਾਂ ਛੇਆਂ ਦਿਨਾਂ ਨੂੰ ਸੂਣ ਵਾਲੀਆਂ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਖੁੱਲਾ ਦੁੱਧ ਪਿਆ ਜਾਣਗੀਆਂ। ਜਮਾਂ ਸੀਲ ਸਾਊ ਠੰਡੀਆਂ ਵਹਿੜਾਂ, ਵਾਲ ਢਿੱਲਾਂ ਬਹੁਤ ਪਈਆਂ, ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਾਧਾ, ਸਾਰੀ ਵਾਲ ਢਿੱਲ ਕੱਢ ਕੇ ਸੂਣਾ। ਥਣ ਸੋਹਣੇ ਹੱਥ ਦੀ ਚਵਾਈ ਵਾਲੇ। ਅੱਜ ਦੀ ਵੀਡੀਓ ਦੇ ਵਿੱਚ ਇਹ ਵੀਰ ਦੇ ਜੈਬ ਦੇ ਦੋ ਨਾਗ ਬਿਲਕੁਲ ਛੋਟੇ ਜਿਹੇ ਭਾ ਪੰਤਾਲੀ ਪੰਤਾਲੀ ਹਜ਼ਾਰ ਦੀਆਂ ਦੇ ਦੇਣਗੀਆਂ ਤੇ ਵਿੱਚੋਂ ਮਾਣ ਤਾਣ ਹੋ ਜੂ। ਜੇ ਕੋਈ ਵਪਾਰੀ ਭਰਾ ਵੀ ਪੰਜ ਸੱਤ ਦਿਨ ਸਾਂਭ ਕੇ ਤਿਆਰ ਕਰਕੇ ਵੀ ਸੇਲ ਕਰਦਾ ਤਾਂ ਵੀ ਕਰਮ ਵਾਲੀਆਂ ਵਧੀਆ ਰੋਟੀ ਦੇ ਜਾਣਗੀਆਂ। ਤੇ ਜੇ ਕੋਈ ਭੈਣ ਭਰਾ ਘਰੇ ਰੱਖਣ ਵਾਲਾ ਲੈ ਜਾਂਦਾ, ਐਦੂ ਘੱਟ ਮੁੱਲ ਫਿਰ ਤੁਹਾਨੂੰ ਵੀ ਪਤਾ ਆਉਣਾ ਵੀ ਕੀ ਆ। ਗਰਮੀਓ ਗਰਮੀ ਵਧੀਆ ਖੁੱਲਾ ਦੁੱਧ ਪਿਆ ਦੇਣਗੀਆਂ, ਬਿਲਕੁਲ ਸਸਤੇ ਮੁੱਲ ਦੀਆਂ ਦੋ ਸੋਹਣੀਆਂ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਫੋਨ ਨੰਬਰ ਸਕਰੀਨ ਤੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।